अगर आप भी लंबे, घने, हेल्दी हेयर चाहते हो तो ये वीडियो आपके लिए है। सबसे पहले क्या करो, हमारे चैनल को सब्सक्राइब करो। मैं Amrit from Amrit makeover salon and academy Moga. Video start करते हैं। वीडियो को लास्ट तक जरूर देखना, क्योंकि पांचवें पॉइंट में मैं आपको हेयर की हेल्थी टिप देने वाला हूं। वीडियो का टॉपिक है डेली होने वाली 5 मिस्टेक जो हम अपने हेयर को लेके करते हैं। मिस्टेक नंबर फर्स्ट, बार बार बाल वॉश करना। कुछ लोग समझते हैं कि डेली हेयर वॉश करने के साथ हेयर की कंडीशन बेस्ट होती है। ਨਹੀਂ, ਤੁਸੀਂ ਇੱਥੇ ਗਲਤ ਹੋ। ਇਸ ਦੇ ਵਿੱਚ ਕੀ ਹੁੰਦਾ ਹੈ, ਜਦੋਂ ਆਪਾਂ ਡੇਲੀ ਹੈਡ ਵਾਸ਼ ਕਰਦੇ ਹਾਂ ਤਾਂ ਆਪਣੇ ਹੇਅਰ ਦਾ ਨੈਚੁਰਲ ਆਇਲ ਖਤਮ ਹੋ ਜਾਂਦਾ ਹੈ, ਜਿਸ ਦੇ ਕਾਰਨ ਹੇਅਰ ਡਰਾਈ ਐਂਡ ਡੈਮੇਜ ਹੋ ਜਾਂਦਾ ਹੈ। ਇਸ ਦੇ ਲਈ ਆਪਾਂ ਨੂੰ ਕੀ ਕਰਨਾ ਚਾਹੀਦਾ ਹੈ? ਜੇ ਤੁਹਾਡੇ ਹੇਅਰ ਆਇਲੀ ਹਨ ਤਾਂ ਤੁਹਾਨੂੰ 3 ਵਾਰ ਸ਼ੈਂਪੂ ਕਰਨਾ ਚਾਹੀਦਾ ਹੈ। ਜੇ ਤੁਹਾਡੇ ਹੇਅਰ ਨਾਰਮਲ ਤੋਂ ਡਰਾਈ ਹੈ ਤਾਂ ਤੁਸੀਂ 2 ਟਾਈਮ ਸ਼ੈਂਪੂ ਕਰਨਾ ਹੈ। ਥਰਡ ਪੁਆਇੰਟ, ਤੁਸੀਂ ਕੀ ਕਰਨਾ ਹੈ, ਇੱਕ ਸਲਫਰ ਫ੍ਰੀ ਸ਼ੈਂਪੂ ਯੂਜ਼ ਕਰਨਾ ਹੈ। Mistake number second, excessive hair styling. ਅੱਜ ਦੇ ਦਿਨਾਂ ਵਿੱਚ ਆਪਾਂ ਸਟਾਈਲਿੰਗ ਕਰਨ ਲਈ ਆਇਰਨਿੰਗ, ਕਰਲਰ, ਹੇਅਰ ਡਰਾਇਰ ਬਹੁਤ ਜ਼ਿਆਦਾ ਯੂਜ਼ ਕਰਦੇ ਪਏ ਹਾਂ, ਜਿਸ ਦੇ ਕਾਰਨ ਆਪਣੇ ਹੇਅਰ ਦੇ ਵਿੱਚ dryness, damage, split end create ਹੋ ਜਾਂਦੇ ਹਨ ਤੇ ਨੈਚੁਰਲ ਗਰੋਥ ਕਮਜ਼ੋਰ ਹੋ ਜਾਂਦੀ ਹੈ, ਜਿਸ ਦੇ ਕਾਰਨ ਹੇਅਰ ਬ੍ਰੇਕੇਜ ਤੇ ਬਰਨ ਹੋ ਜਾਂਦਾ ਹੈ ਤੇ ਹੇਅਰ ਫਾਲ ਹੋ ਜਾਂਦਾ ਹੈ। ਇਸ ਦੇ ਲਈ ਆਪਾਂ ਨੂੰ ਕੀ ਕਰਨਾ ਚਾਹੀਦਾ ਹੈ? ਇੱਕ ਬੈਸਟ ਹੀਟ ਪ੍ਰੋਟੈਕਟਰ ਯੂਜ਼ ਕਰਨਾ ਹੈ, ਜੋ ਕਿ ਪਿਕ ਵਿੱਚ ਦੇਖ ਰਹੇ ਹੋ। ਸਟਾਈਲਿੰਗ ਲਈ ਟੈਂਪਰੇਚਰ 180 ਤੋਂ ਪਲੱਸ ਨਹੀਂ ਹੋਣਾ ਚਾਹੀਦਾ। ਹੈਡ ਵਾਸ਼ ਕਰਨ ਤੋਂ ਬਾਅਦ ਹੇਅਰ ਦੇ ਉੱਪਰ ਡਾਇਰੈਕਟ ਹੀਟ ਯੂਜ਼ ਨਹੀਂ ਕਰਨੀ। ਕੋਸ਼ਿਸ਼ ਕਰਨਾ ਹੈ ਕਿ ਹੇਅਰ ਆਪਣਾ ਨੈਚੁਰਲੀ ਡਰਾਈ ਹੋ ਜਾਏ। Mistake number third, tight hair styling. ਅੱਜ ਕੱਲ੍ਹ ਗਰਲਸ ਦੇ ਵਿੱਚ ਬਹੁਤ ਕਾਮਨ ਹੋ ਚੁੱਕਿਆ ਹੈ tight ponytail and tight buns, meaning ਕਿ ਟਾਈਟ ਪੋਨੀ ਕਰਨਾ ਤੇ ਟਾਈਟ ਜੂੜਾ ਕਰਨਾ, ਜਿਸ ਦੇ ਨਾਲ ਆਪਣੀ ਹੇਅਰ ਲਾਈਨ ਬੈਕ ਨੂੰ ਚਲੀ ਜਾਂਦੀ ਹੈ, ਹੇਅਰ ਕਮਜ਼ੋਰ ਹੋ ਜਾਂਦੇ ਹਨ ਤੇ ਹੇਅਰ ਫਾਲ ਹੋ ਜਾਂਦਾ ਹੈ। ਇਸ ਦੇ ਲਈ ਆਪਾਂ ਨੂੰ ਕੀ ਕਰਨਾ ਚਾਹੀਦਾ ਹੈ? ਜਿਵੇਂ ਕਿ ਓਕੇਸ਼ਨ ਦੇ ਵਿੱਚ ਹੀ ਟਾਈਟ ਬਨ ਤੇ ਟਾਈਟ ਪੋਨੀਟੇਲ ਕੀਤੀ ਜਾਵੇ, ਰੈਗੂਲਰ ਪੋਨੀਟੇਲ ਨਹੀਂ ਕਰਨੀ। ਲੂਜ਼ ਹੇਅਰ ਨੂੰ ਟਾਈਟ ਕਰਨਾ ਹੈ। ਨਾਈਟ ਟਾਈਮ ਹੇਅਰ ਨੂੰ ਖੋਲ੍ਹ ਕੇ ਸੌਣਾ ਹੈ ਤਾਂ ਕਿ ਜੋ ਆਪਣੇ ਹੇਅਰ ਰਿਲੈਕਸੇਸ਼ਨ ਹੋ ਜਾਏ ਤੇ ਹੇਅਰ ਗਰੋਥ ਇੰਪਰੂਵ ਹੋਵੇ। Mistake number fourth, skipping conditioner and oil massage.
ਮੋਸਟ ਆਫ ਪੀਪਲ ਕੀ ਕਰਦੇ ਹਨ ਕਿ ਓਨਲੀ ਸ਼ੈਂਪੂ ਯੂਜ਼ ਕਰਦੇ ਹਨ, ਜਿਸ ਦੇ ਨਾਲ ਆਪਣਾ pH level increase ਹੋ ਜਾਂਦਾ ਹੈ। ਇਹ ਆਪਣੇ ਹੇਅਰ ਲਈ ਬਹੁਤ ਹੀ ਨੁਕਸਾਨਦਾਇਕ ਹੈ। ਇਸ ਲਈ ਕੰਪਨੀਜ਼ ਕੰਡੀਸ਼ਨਰ ਨੂੰ ਰੈਡੀ ਕਰਦੇ ਹਨ। ਸ਼ੈਂਪੂ ਕਰਨ ਤੋਂ ਬਾਅਦ ਆਪਾਂ ਕੰਡੀਸ਼ਨਰ ਨੂੰ ਯੂਜ਼ ਕਰਨਾ ਹੈ। ਆਫਟਰ then ਆਪਾਂ ਆਇਲ ਮਸਾਜ ਵੀ ਯੂਜ਼ ਕਰਨੀ ਹੈ for healthy hair. Fifth and last mistake, poor diet and less water. It most important diet and hydration. ਅੱਜ ਦੇ ਟਾਈਮ ਵਿੱਚ ਫਾਸਟ ਫੂਡ ਨੇ ਡਾਈਟ ਖਤਮ ਕਰ ਦਿੱਤੀ ਹੈ, ਜਿਸ ਦੇ ਕਾਰਨ ਬੋਡੀ ਤਾਂ ਵੀਕ ਹੋ ਹੀ ਰਹੀ ਹੈ, ਹੇਅਰ ਸਾਈਕਲ, ਹੇਅਰ ਗਰੋਥ ਵੀ ਵੀਕ ਹੋ ਰਹੀ ਹੈ। ਆਪਾਂ ਕੀ ਕਰਨਾ ਹੈ? ਬਹੁਤ ਮਹਿੰਗੇ ਮਹਿੰਗੇ ਪ੍ਰੋਡਕਟਸ ਹੇਅਰ ਲਈ ਯੂਜ਼ ਨਹੀਂ ਕਰਨੇ। ਹੇਅਰ ਦੇ ਮਹਿੰਗੇ ਮਹਿੰਗੇ ਪ੍ਰੋਡਕਟਸ ਯੂਜ਼ ਕਰ ਲਓਗੇ, ਆਊਟਰ ਹੇਅਰ ਤਾਂ ਬੈਸਟ ਬਣ ਜੂ, ਬਟ ਰੀਗਰੋਥ ਸਕੈਲਪ ਵਿੱਚੋਂ ਹੇਅਰ ਕਮਜ਼ੋਰ ਹੋ ਜਾਣਾ। ਹੁਣ ਆਪਾਂ ਕੀ ਕਰਨਾ ਹੈ? Vitamins and protein, omega 3, D3 fatty and daily 8 to 10 water. ਹੁਣ ਆਪਣੀ ਡਾਈਟ ਵਿੱਚ vitamin A, C, D, E and protein ਵਿੱਚ ਐਗ, ਮਿਲਕ ਐਡ ਕਰ ਲਓ। ਹੁਣ ਆਪਾਂ ਨੂੰ ਕਾਮਨ ਮਿਸਟੇਕਸ ਪਤਾ ਚੱਲ ਚੁੱਕੀਆਂ ਹਨ, ਆਪਾਂ ਕੀ ਨਹੀਂ ਕਰਨਾ। Head wash 2 to 3 time week, heat ਬਹੁਤ ਘੱਟ ਯੂਜ਼ ਕਰਨੀ ਹੈ, ਹੇਅਰ ਸਟਾਈਲ ਟਾਈਟ ਨਹੀਂ ਕਰਨੇ ਹਨ, ਇੱਕ ਬੈਸਟ ਡਾਈਟ ਚਾਰਟ ਪਲਾਨ ਕਰਨਾ ਹੈ, ਆਇਲਿੰਗ ਮਸਾਜ ਸਟਾਰਟ ਕਰ ਦਿਓ। ਜੇ ਤੁਸੀਂ ਵੀ ਇੱਕ ਬੈਸਟ ਡਾਈਟ ਚਾਰਟ ਚਾਹੁੰਦੇ ਹੋ ਤਾਂ DM ਕਰੋ, ਕਮੈਂਟ ਵਿੱਚ ਕਰਕੇ ਦੱਸੋ ਕਿ ਤੁਸੀਂ ਕਿਹੜੀ ਮਿਸਟੇਕ ਕਾਮਨਲੀ ਡੇਲੀ ਕਰਦੇ ਹੋ। ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਕਰਨਾ ਨਾ ਭੁੱਲਿਓ ਤੇ ਹੈਲਦੀ ਹੇਅਰ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ।